ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੁਹਾਡੇ ਲਈ ਅੱਜ ਲੈ ਕੇ ਆਏ ਹਾਂ ਨਵੀਂ ਕਹਾਣੀ। ਕਹਾਣੀ ਹੈ ਜਿਸ ਦਾ ਨਾਮ ਹੈ ਸੁਖਣੀ ਤੇ ਦੁਖਣੀ। ਇਹ ਦੋ ਭੈਣਾਂ ਦੀ ਕਹਾਣੀ ਆ। ਇੱਕ ਰਾਜੇ ਦਾ ਬੜਾ ਖੁਸ਼ਹਾਲ ਰਾਜ ਸੀ ਤੇ ਰਾਜਾ ਆਪਣੀ ਰਾਣੀ ਦੇ ਨਾਲ ਬਹੁਤ ਸੋਹਣੀ ਜ਼ਿੰਦਗੀ ਜਿਉ ਰਿਹਾ ਸੀ ਤੇ ਉਹਨਾਂ ਦੇ ਘਰ ਪ੍ਰਮਾਤਮਾ ਨੇ ਬੱਚੇ ਦੀ ਦਾਤ ਦਿੱਤੀ। ਜਿਸ ਦਿਨ ਹੀ ਉਹ ਬੱਚਾ ਹੁੰਦਾ ਹੈ, ਉਹ ਇੱਕ ਧੀ ਹੁੰਦੀ ਆ ਤੇ ਉਸੇ ਦਿਨ ਹੀ ਰਾਣੀ ਦੀ ਮੌਤ ਹੋ ਜਾਂਦੀ ਆ। ਜਿਸ ਦਿਨ ਉਹ ਧੀ ਦਾ ਜਨਮ, ਰਾਜਾ ਉਸ ਧੀ ਨੂੰ ਨਾ ਬੜੀ ਬਦਕਿਸਮਤ ਵਾਲੀ ਸਮਝਣ ਲੱਗ ਜਾਂਦਾ ਕਿ ਉਹ ਕਹਿੰਦਾ ਕਿ ਇਹ ਮੇਰੇ ਲਈ ਵੀ ਕੋਈ ਜ਼ਿਆਦਾ ਕਿਸਮਤ ਚੰਗੀ ਨਹੀਂ ਲਿਖਾ ਕੇ ਲਿਆਈ, ਇਹ ਮੇਰੇ ਲਈ ਮਾੜੀ ਹੈ ਇੱਕ ਹਿਸਾਬ ਨਾਲ, ਜਿਸ ਨੇ ਮੇਰੀ ਰਾਣੀ ਮੇਰੇ ਤੋਂ ਖੋਹ ਲਈ ਆ। ਤੇ ਉਹ ਉਸ ਦਾ ਨਾਂ ਦੁਖਣੀ ਰੱਖ ਦਿੰਦਾ ਕਿ ਦੁੱਖ ਲਿਆਉਣ ਵਾਲੀ, ਦੁੱਖਾਂ ਦੀ ਭਰੀ ਦੁਖਣੀ। ਤੇ ਹੁਣ ਜਿਸ ਦਿਨ ਦੁਖਣੀ ਵਿਚਾਰੀ ਜਦੋਂ ਜਿਵੇਂ ਵੱਡੀ ਹੁੰਦੀ ਆ, ਥੋੜ੍ਹੇ ਦਿਨਾਂ ਦੀ ਹੁੰਦੀ ਆ, ਤੇ ਰਾਜਾ ਨਾ ਤਾਂ ਉਸਨੂੰ ਦੇਖਦਾ ਚੱਕਦਾ, ਨਾ ਉਹਦੀ ਦੇਖਭਾਲ ਕਰਦਾ, ਨਾ ਕੋਈ ਚਾਅ ਲਾਡ, ਕੁਛ ਨਹੀਂ। ਸਿਰਫ ਜੋ ਉਹਦੇ ਮਹਿਲਾਂ ਵਿੱਚ ਉਹ ਕਰਿੰਦੀਆਂ ਲੱਗੀਆਂ ਹੁੰਦੀਆਂ ਕੰਮ ਵਾਲੀਆਂ, ਉਹੀ ਉਹਨੂੰ ਦੁੱਧ ਪਿਆਉਂਦੀਆਂ, ਉਹੀ ਸਾਂਭਦੀਆਂ। ਰਾਜਾ ਬੜਾ ਉਦਾਸ ਰਹਿਣ ਲੱਗ ਜਾਂਦਾ ਤੇ ਇਹੀ ਸੋਚਦਾ ਹੈ ਕਿ ਇਸ ਤੋਂ ਚੰਗਾ ਕਿ ਜਿਹੜੀ ਦੁਖਣੀ ਹੈ ਇਹ ਨਾ ਜੰਮਦੀ ਹੈ ਨਾ। ਤੇ ਜਦੋਂ ਜ਼ਿਆਦਾ ਹੀ ਉਦਾਸ ਰਹਿੰਦਾ ਰਾਜਾ, ਤਾਂ ਉਸ 'ਤੇ ਜਿਹੜੀ ਪਰਜਾ ਉਸਨੂੰ ਸਲਾਹ ਦਿੰਦੀ ਆ ਕਿ ਕਿਉਂ ਨਾ ਤੁਸੀਂ ਨ ਦੂਜਾ ਵਿਆਹ ਕਰਵਾ ਲਓ, ਹੈ ਨਾ। ਅਤੇ ਰਾਜਾ ਪਰਜਾ ਦੀ ਗੱਲ ਸੁਣ ਕੇ ਦੂਸਰਾ ਵਿਆਹ ਕਰਵਾ ਲੈਂਦਾ। ਦੂਸਰੇ ਵਿਆਹ ਦੀ ਜਿਹੜੀ ਰਾਣੀ ਆਉਂਦੀ ਆ, ਉਹ ਬੜੀ ਖੂਬਸੂਰਤ ਅਤੇ ਬੜੀ ਸੋਹਣੀ ਸੁਨੱਖੀ ਹੁੰਦੀ ਆ। ਅਤੇ ਜਦੋਂ ਹੀ ਰਾਣੀ ਵਿਆਹ ਕੇ ਆਉਂਦੀ ਆ ਤਾਂ ਸਾਲ ਬਾਅਦ ਉਹਨਾਂ ਦੇ ਘਰ ਔਲਾਦ ਹੁੰਦੀ ਆ ਅਤੇ ਉਹ ਵੀ ਇੱਕ ਧੀ ਹੁੰਦੀ ਆ, ਅਤੇ ਜਿਹੜੀ ਬੜੀ ਸੋਹਣੀ ਸੁਨੱਖੀ ਅਤੇ ਦੇਖਣ ਨੂੰ ਵੀ ਬਹੁਤ ਪਿਆਰੀ ਬੱਚੀ ਹੁੰਦੀ ਆ। ਅਤੇ ਰਾਜਾ ਨਾ ਉਸ ਦਾ ਨਾਂ ਸੁਖਣੀ ਰੱਖ ਦਿੰਦਾ, ਕਿਉਂਕਿ ਉਹਨੂੰ ਬੜੇ ਚ ਲਾਡਾਂ ਚਾਵਾਂ ਨਾਲ ਪਾਲਦਾ। ਜਿਹੜੀ ਵੱਡੀ ਵਿਚਾਰੀ ਜਿਹਦੀ ਮਾਂ ਮਰ ਚੁੱਕੀ ਹੁੰਦੀ ਆ, ਉਸ ਦਾ ਨਾਂ ਦੁਖਣੀ ਅਤੇ ਦੂਜੀ ਦਾ ਸੁਖਣੀ ਰੱਖਿਆ ਜਾਂਦਾ। ਹੁਣ ਦੋਨਾਂ ਭੈਣਾਂ ਵਿੱਚ ਨਾ ਬਚਪਨ ਵਿੱਚ ਬੜਾ ਹੀ ਵਿਤਕਰਾ ਕੀਤਾ ਜਾਂਦਾ ਦੋਨਾਂ ਵਿੱਚ, ਕਿ ਵਿਚਾਰੀ ਦੁਖਣੀ ਆ, ਰੋਲ ਖੋਲ ਕੇ ਪਾਲਦੀ ਆ, ਉਹਨੂੰ ਕੋਈ ਕੱਪੜੇ ਨਹੀਂ ਲਿਆ ਕੇ ਦਿੱਤੇ ਜਾਂਦੇ, ਸੁਖਣੀ ਦੇ ਸਾਰੇ ਚਾਅ ਲਾਡ ਪੂਰੇ ਕੀਤੇ ਜਾਂਦੇ ਆ। ਹੁਣ ਰਾਜਾ ਕਿਵੇਂ ਨਾ ਕਿਵੇਂ ਵੱਡੀਆਂ ਹੁੰਦੀਆਂ ਕੁੜੀਆਂ ਅਤੇ ਉਹ ਸੋਚਦਾ ਕਿ ਜਿਹੜੀ ਦੁਖਣੀ ਆ ਨਾ, ਉਹ ਮੁਟਿਆਰ ਹੋ ਚੁੱਕੀ ਹੈ ਅਤੇ ਇਹਦਾ ਚੰਗਾ ਮਾੜਾ ਦੇਖ ਕੇ ਕੋਈ ਵਿਆਹ ਕਰ ਦਿੱਤਾ ਜਾਵੇ, ਹੈ ਨਾ। ਅਤੇ ਲੇਕਿਨ ਜਿਹੜੀ ਰਾਣੀ ਹੁੰਦੀ ਹੈ ਨਾ, ਉਹਨੂੰ ਵੀ ਦੁਖਣੀ ਨਾਲ ਬੜੀ ਜੈਲਸੀ ਹੁੰਦੀ ਆ ਕਿ ਇਹ ਮੇਰੀ ਕੁੜੀ ਦੇ ਬਰਾਬਰ ਕਿਤੇ ਦਰਜਾ ਨਾ ਪਾ ਲਏ, ਮੇਰੀ ਕੁੜੀ ਦਾ ਹੱਕ ਨਾ ਮਾਰ ਲਵੇ। ਅਤੇ ਉਹ ਰਾਜੇ ਨੂੰ ਕਹਿੰਦੀ ਆ ਕਿ ਦੇਖੋ ਕਿ ਦੁਖਣੀ ਨੇ ਦੁੱਖ ਤਾਂ ਭੋਗਣਾ ਹੀ ਆ, ਅਤੇ ਕਿਉਂ ਨਾ ਕਿਸੇ ਦੁਖੀ ਬੰਦੇ ਨਾਲ ਹੀ ਇਹਦਾ ਆਪਾਂ ਵਿਆਹ ਕਰ ਦਈਏ। ਰਾਜਾ ਨਾ ਬਿਲਕੁਲ ਰਾਣੀ ਦੇ ਮਗਰ ਲੱਗਦਾ, ਉਹਦੀ ਹਰ ਗੱਲ ਮੰਨਦਾ ਹੁੰਦਾ।
ਤੇ ਉਹ ਕਹਿੰਦਾ ਕਿ ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ। ਹੁਣ ਰਾਣੀ ਕਹਿ ਦਿੰਦੀ ਆ ਨਾ, ਜਿਹੜੇ ਮਹਿਲ ਦੇ ਵਿੱਚ ਕੰਮ ਕਰਦੇ ਹੁੰਦੇ ਆ ਉਹਨਾਂ ਨੂੰ ਸੁਨੇਹਾ ਲਾਉਂਦੀ ਆ ਕਿ ਜਿਹੜੇ ਨਾਈ ਆ, ਉਸ ਟਾਈਮ ਨਾਈ ਰਿਸ਼ਤਾ ਲੈ ਕੇ ਆਉਂਦੇ ਹੁੰਦੇ ਸੀਗੇ। ਉਹ ਕਹਿੰਦੀ ਆ ਕਿ ਨਾਈ ਨੂੰ ਸੁਨੇਹਾ ਦਿਓ ਕਿ ਇਹਦੇ ਲਈ ਨਾ ਕੋਈ ਦੁਖੀ ਜਿਹੜਾ ਕਿ ਬੰਦਾ ਬਿਲਕੁਲ ਇਨਸਾਨ ਇਹੋ ਜਿਹਾ ਹੋਵੇ ਜਿਹੜਾ ਲਾਚਾਰ ਮਜਬੂਰ ਹੋਵੇ, ਤੇ ਆਪਾਂ ਉਹਦੇ ਨਾਲ ਦੁਖਣੀ ਦਾ ਵਿਆਹ ਕਰ ਦੇਣਾ। ਤੇ ਜਿਹੜਾ ਨਾਈ ਹੁੰਦਾ ਉਹ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਲੱਭਦਾ, ਪਰ ਉਹਨੂੰ ਕੋਈ ਐਵੇਂ ਦਾ ਬੰਦਾ ਨਹੀਂ ਇੱਥੇ ਆਉਂਦਾ। ਇੱਕ ਦਿਨ ਨਾ ਨਾਈ ਆਪਣੇ ਇੱਕ ਦੋਸਤ ਦੇ ਨਾਲ ਪਿੰਡੋਂ ਬਾਹਰ ਤੁਰਿਆ ਜਾਂਦਾ ਹੁੰਦਾ। ਰਸਤੇ ਵਿੱਚ ਇੱਕ ਬੁੱਢੀ ਮਾਈ ਤੇ ਉਸਦਾ ਅੰਨ੍ਹਾ ਸਪੁੱਤਰ ਬੈਠੇ ਹੁੰਦੇ ਆ, ਤੇ ਉਹ ਬੁੱਢੀ ਮਾਈ ਜਿਸਦੇ ਤਨ ਤੇ ਬਿਲਕੁਲ ਪਾਟੇ ਝੀਟੇ ਕੱਪੜੇ ਹੁੰਦੇ ਆ ਤੇ ਉਸਦੇ ਸਪੁੱਤਰ ਨੂੰ ਦਿਖਦਾ ਨਹੀਂ ਹੁੰਦਾ। ਤੇ ਉਹ ਜਾ ਕੇ ਨਾ ਬੁੱਢੀ ਮਾਈ ਨੂੰ ਪੁੱਛਦਾ ਕਿ ਮਾਈ, ਤੂੰ ਇੱਥੇ ਕਿਉਂ ਬੈਠੀ ਆ? ਤੇ ਬੁੱਢੀ ਮਾਈ ਕਹਿੰਦੀ ਆ ਕਿ ਪੁੱਤ, ਮੇਰਾ ਤਾਂ ਮੁੰਡਾ ਇੱਕ ਹੀ ਆ ਤੇ ਇਸ ਨੂੰ ਦਿਖਦਾ ਨਹੀਂ, ਤੇ ਮੈਂ ਤਾਂ ਨਾ ਇੱਥੇ ਬਸ ਭੀਖ ਮੰਗਣ ਆਉਂਦੀ ਆ, ਜੋ ਵੀ ਮੰਗ ਤੰਗ ਕੇ ਇਹਦਾ ਢਿੱਡ ਭਰ ਲੈਂਦੀ ਆ, ਆਪਦਾ ਭਰ ਲੈਂਦੀ ਆ। ਹੁਣ ਉਹ ਨਾਈ ਸੋਚਦਾ ਹੈ ਕਿ ਮੈਨੂੰ ਨਾ ਰਾਣੀ ਨੇ ਆਈਂ ਰਿਸ਼ਤਾ ਲੱਭਣ ਲਈ ਕਿਹਾ ਸੀ ਦੁਖਣੀ ਲਈ, ਵੀ ਇਹ ਰਿਸ਼ਤਾ ਸਹੀ ਹੋ ਸਕਦਾ। ਉਹ ਬੁੱਢੀ ਮਾਈ ਨੂੰ ਪੁੱਛਦਾ ਕਿ ਮਾਈ, ਤੂੰ ਆਪਦੇ ਮੁੰਡੇ ਦਾ ਵਿਆਹ ਕਰਨਾ ਚਾਹੁੰਦੀ ਆ? ਉਹ ਕਹਿੰਦੀ, ਕਿਹੜੀ ਮਾਂ ਨਹੀਂ ਚਾਹੁੰਦੀ ਹੁੰਦੀ ਮੁੰਡੇ ਦਾ ਵਿਆਹ ਕਰਨਾ, ਪਰ ਇਹਨੂੰ ਰਿਸ਼ਤਾ ਕਿੱਥੋਂ ਹੋ ਜੂ ਪੁੱਤ, ਇਹਨੂੰ ਕਿਹੜਾ ਦਿਖਦਾ, ਕਿਹੜਾ ਕੁਛ ਕਮਾ ਸਕਦਾ ਖਾ ਸਕਦਾ। ਉਹ ਕਹਿੰਦਾ ਅੱਛਾ, ਕਹਿੰਦਾ ਤੂੰ ਹਾਂ ਕਰ, ਰਿਸ਼ਤਾ ਮੈਂ ਲੈ ਕੇ ਆਊਂਗਾ, ਉਹ ਵੀ ਰਾਜੇ ਦੀ ਧੀ ਦਾ। ਜਿਹੜੀ ਮਾਈ ਹੁੰਦੀ ਆ ਉਹ ਕਹਿੰਦੀ ਆ ਕਿ ਕਿਉਂ ਮਜ਼ਾਕ ਕਰਦਾ, ਮੈਂ ਤਾਂ ਬਜ਼ੁਰਗ ਆ, ਪਹਿਲਾਂ ਹੀ ਮਜਬੂਰੀ ਦੇ ਮਾਰੇ ਆ ਅਸੀਂ ਤਾਂ, ਤੂੰ ਸਾਨੂੰ ਹਾਸਾ ਠੱਠਾ ਮਜ਼ਾਕ ਨਾ ਕਰ। ਉਹ ਕਹਿੰਦਾ ਕਿ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਸੱਚ ਕਹਿ ਰਿਹਾ ਕਿ ਮੈਂ ਤੁਹਾਡੇ ਲਈ ਨਾ ਇੱਕ ਰਾਜੇ ਦੀ ਧੀ ਦਾ ਹੀ, ਰਾਜਕੁਮਾਰੀ ਦਾ ਹੀ ਰਿਸ਼ਤਾ ਲੈ ਕੇ ਆਊਂਗਾ। ਉਸ ਮਾਤਾ ਨਾ ਆਪਦੇ ਘਰ ਦਾ ਪਤਾ ਦੱਸ ਦਿੰਦੀ ਆ, ਕਹਿੰਦੀ ਠੀਕ ਆ, ਮੰਨ ਜਾਂਦੀ ਆ। ਹੁਣ ਨਾਈ ਦੂਜੇ ਦਿਨ ਰਾਜੇ ਦੇ ਮਹਿਲਾਂ ਵਿੱਚ ਜਾਂਦਾ ਤੇ ਉਹ ਮਾਈ ਦੇ ਮੁੰਡੇ ਬਾਰੇ, ਅੰਨ੍ਹੇ ਬਾਰੇ ਦੱਸਦਾ, ਤੇ ਰਾਣੀ ਨਾ ਜਿਹੜੀ ਸੁੰਨ ਸਾਰ ਹੀ ਹਾਂ ਕਰ ਦਿੰਦੀ ਆ। ਰਾਣੀ ਕਹਿੰਦੀ ਆ ਬਸ ਠੀਕ ਆ, ਮੁੰਡਾ ਹੈ ਜਿਵੇਂ ਦਾ ਦਿਖਦਾ ਹੈ ਨਹੀਂ ਦਿਖਦਾ ਹੈ, ਇਹਨੇ ਤਾਂ ਦੁੱਖ ਹੀ ਭੋਗਣੇ ਆ, ਉੱਥੇ ਭੋਗੀ ਜਾਊਗੀ। ਤੇ ਉਹ ਰਾਜੇ ਦੀ ਸਲਾਹ ਦੇ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਨਾ ਦੁਖਣੀ ਦਾ ਵਿਆਹ ਕਰ ਦਿੰਦੇ ਆ। ਜਦੋਂ ਦੁਖਣੀ ਜਾਂਦੀ ਆ ਵਿਆਹ ਕੇ ਤਾਂ ਉਹਨੂੰ ਵਿਚਾਰੀ ਨੂੰ ਪਤਾ ਲੱਗਦਾ ਕਿ ਮੇਰੇ ਪਤੀ ਨੂੰ ਤਾਂ ਅੱਖਾਂ ਤੋਂ ਨਹੀਂ ਦਿਖਦਾ, ਮੇਰੀ ਮਾਂ ਭੀਖ ਮੰਗ ਕੇ ਸੱਸ ਖਵਾਉਂਦੀ ਹੈ ਇਹਨੂੰ, ਹੈ ਨਾ। ਤੇ ਦੁਖਣੀ ਨਾ ਬੜੇ ਸਬਰ ਸੰਤੋਖ ਵਾਲੀ ਹੁੰਦੀ ਆ। ਉਹ ਕਹਿੰਦੀ ਆ ਕਿ ਮੇਰੀ ਕਿਹੜਾ ਮਾਂ ਬੈਠੀ ਹੈ ਜਿਸ ਨੂੰ ਮੈਂ ਦੁੱਖ ਸੁਣਾਉਂਗੀ, ਹੈ ਨਾ। ਕਹਿੰਦੀ ਆਖਰ ਨੂੰ ਤਾਂ ਮੈਨੂੰ ਵਿਆਹ ਕੇ ਤੋਰਤਾ, ਇੱਥੇ ਹੀ ਰਹਿਣਾ ਪੈਣਾ। ਤੇ ਉਹ ਸਬਰ ਸੰਤੋਖ ਕਰਕੇ ਨਾ ਉੱਥੇ ਹੀ ਰਹਿ ਪੈਂਦੀ ਆ। ਤੇ ਉਹ ਲੋਕਾਂ ਕੋਲ ਨਾ ਜਿਹੜਾ ਉਹਦਾ ਘਰ ਵਾਲਾ ਤੇ ਸੱਸ ਹੁੰਦੇ ਆ, ਉਹ ਭੀਖ ਮੰਗ ਕੇ ਲਿਆਉਂਦੇ ਆ, ਤੇ ਉਹ ਤਿੰਨੋਂ ਜਾਣੇ ਵਿਚਾਰੇ ਡੇਲੀ ਐਂ ਰੋਟੀ ਖਾ ਲੈਂਦੇ ਆ, ਢਿੱਡ ਭਰ ਲੈਂਦੇ ਆ। ਰਾਜਾ ਰਾਣੀ ਤੇ ਜਿਹੜੀ ਉਹਦੀ ਮਤਰੇਈ ਭੈਣ ਸੁੱਖਣੀ ਹੁੰਦੀ ਆ ਨਾ, ਉਹਦੀ ਕੋਈ ਬਾਤ ਨਹੀਂ ਪੁੱਛਦਾ ਉੱਥੇ, ਵੀ ਉਹਨੂੰ ਇੱਕ ਵਾਰੀ ਵਿਆਹ ਕੇ ਤੋਰ ਦਿੰਦੇ ਆ। ਲੇਕਿਨ ਇੱਕ ਦਿਨ ਨਾ ਉਹ ਸੋਚਦੀ ਆ ਦੁਖਣੀ ਕਿ ਇਹ ਕਿੰਨਾ ਕੁ ਚਿਰ, ਮੇਰੀ ਬੁੱਢੀ ਸੱਸ ਕਿੰਨਾ ਕੁ ਚਿਰ ਸਾਨੂੰ ਖਵਾਊਗੀ। ਉਹ ਕਹਿੰਦੀ ਨਾ ਕਿਉਂ ਨਾ ਮੈਂ ਕੋਈ ਨਾ ਕੋਈ ਆਪਦਾ ਹੱਥ ਪੱਲਾ ਮਾਰ ਕੇ ਕੰਮ ਕਰਾਂ ਮਾੜਾ ਮੋਟਾ, ਇਹਨਾਂ ਨੂੰ ਘਰੇ ਬਿਠਾਵਾਂ, ਕਿਉਂਕਿ ਇਹ ਤਾਂ ਦੋਨੇ ਮਜਬੂਰ ਆ, ਮੈਂ ਤਾਂ ਤੰਦਰੁਸਤ ਆ, ਮੈਂ ਤਾਂ ਇਹਨਾਂ ਨੂੰ ਖਵਾ ਸਕਦੀ ਆ। ਉਹ ਇੱਕ ਦਿਨ ਆਪਦੀ ਸੱਸ ਨੂੰ ਕਹਿੰਦੀ ਆ ਨਾ ਵੀ ਮੈਨੂੰ ਤਰਬੂਜ ਚਾਹੀਦੇ ਆ, ਮਤੀਰੇ। ਤੇ ਉਹ ਕਹਿੰਦੀ ਠੀਕ ਆ। ਉਹ ਉਹਨੂੰ ਨਾ ਤਰਬੂਜ ਲਿਆ ਦਿੰਦੀ ਉਹਦੀ ਸੱਸ ਆਪਦੇ ਜੋੜੇ ਥੋੜ੍ਹੇ ਬਹੁਤੇ ਪੈਸਿਆਂ 'ਚੋਂ। ਤੇ ਜਿਹੜੀ ਦੁਖਣੀ ਹੁੰਦੀ ਆ ਨਾ, ਇੱਕ ਪਿੰਡ ਦੇ ਮੋੜ 'ਤੇ ਉਹ ਤਰਬੂਜ ਵੇਚਣੇ ਰੱਖ ਲੈਂਦੀ ਆ ਤੇ ਉਹ ਆਵਾਜ਼ ਦੇਈ ਜਾਂਦੀ ਆ ਵੀ ਤਰਬੂਜ ਖਾ ਲਓ, ਮਤੀਰੇ ਖਾ ਲਓ, ਦੁਹਾਣੇ ਖਾ ਲਓ, ਐਂ ਆਵਾਜ਼ਾਂ ਦੇਈ ਜਾਂਦੀ ਆ। ਤੇ ਇੱਕ ਦੋ ਮੁਸਾਫਰ ਉਹਦੇ ਕੋਲੇ ਆਉਂਦੇ ਆ, ਡੇਲੀ ਦੇ ਥੋੜ੍ਹੇ ਬਹੁਤ ਪੈਸੇ ਬਣ ਜਾਂਦੇ ਆ। ਉਹਦਾ ਇੱਦਾਂ ਹੀ ਦੋ ਤਿੰਨ ਦਿਨ ਲਗਾਤਾਰ ਰੂਟੀਨ ਚੱਲ ਪੈਂਦਾ। ਹੁਣ ਦੁਖਣੀ ਨਾ ਅੰਦਰੇ ਅੰਦਰ ਬੜੀ ਖੁਸ਼ ਹੁੰਦੀ ਆ ਤੇ ਉਹਦਾ ਜਿਹੜਾ ਅੰਨਾ ਘਰ ਵਾਲਾ ਤੇ ਸੱਸ ਹੁੰਦੇ ਆ, ਉਹ ਵੀ ਵਿਚਾਰੇ ਚੈਨ ਦੀ ਰੋਟੀ ਖਾਂਦੇ ਆ, ਘਰੇ ਆਰਾਮ ਨਾਲ ਬੈਠੇ ਰਹਿੰਦੇ ਆ। ਉਹ ਪੈਸੇ ਲਿਆਉਂਦੀ ਆ, ਰਾਸ਼ਨ ਲਿਆਉਂਦੀ ਆ, ਉਹਨਾਂ ਦਾ ਢਿੱਡ ਪਾਲਦੀ ਆ। ਤੇ ਇੱਕ ਦਿਨ ਆਈਂ ਉਹਨੂੰ ਤਰਬੂਜ ਵੇਚਦੀ ਕੋਲ ਨਾ ਦੋ ਬੰਦੇ ਆਉਂਦੇ ਆ। ਉਹ ਬੰਦੇ ਹੁੰਦੇ ਆ ਕਿ ਉਹ ਬੰਦੇ ਆਮ ਬੰਦੇ ਦੇ ਰੂਪ ਵਿੱਚ ਹੁੰਦੇ ਆ, ਲੇਕਿਨ ਕੋਈ ਸਾਧੂ ਸੰਤ ਹੁੰਦੇ ਆ। ਤੇ ਉਹ ਸਾਧੂ ਸੰਤ ਆ ਕੇ ਕਹਿੰਦੇ ਆ ਨਾ ਕਿ ਬੇਟੀ ਬਹੁਤ ਭੁੱਖ ਲੱਗੀ ਆ, ਕੁਛ ਖਾਣ ਲਈ ਹੈਗਾ? ਤੇ ਦੁਖਣੀ ਕਹਿੰਦੀ ਆ ਕਿ ਖਾਣ ਲਈ ਤਾਂ ਮੇਰੇ ਕੋਲ ਰੋਟੀ ਤਾਂ ਨਹੀਂ ਆ, ਪਰ ਨਾ ਇਹ ਆ ਇੱਕ ਤਰਬੂਜ ਬਚਿਆ, ਦਵਾਣਾ ਬਚਿਆ, ਜੇ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਮੈਂ ਇਹਨੂੰ ਕੱਟ ਦਿੰਦੀ ਹਾਂ। ਉਹ ਕਹਿੰਦੇ ਕਿ ਨਹੀਂ, ਵੀ ਤੇਰੀ ਤਾਂ ਇਹ ਰੋਜੀ ਰੋਟੀ ਆ, ਕਮਾਈ ਆ, ਤੂੰ ਇਹਨੂੰ ਵੇਚ ਦੇ, ਸਾਡੇ ਕੋਲ ਕਿਹੜਾ ਪੈਸੇ ਆ ਤੈਨੂੰ ਦੇਣ ਲਈ। ਉਹ ਕਹਿੰਦੀ ਨਹੀਂ, ਮੈਂ ਤਾਂ ਕੱਲ੍ਹ ਵੇਚ ਲਵਾਂਗੀ, ਅੱਜ ਮੈਂ ਦੋ ਪਹਿਲਾਂ ਹੀ ਵੇਚਤੇ ਆ, ਤੁਸੀਂ ਇਹਨੂੰ ਖਾਓ। ਉਹ ਸਾਰਾ ਤਰਬੂਜ ਕੱਟ ਕੇ ਉਹਨਾਂ ਨੂੰ ਖਵਾ ਦਿੰਦੀ ਆ। ਉਹ ਰੱਜ ਕੇ ਸਾਧੂ ਉੱਥੋਂ ਤੁਰਨ ਲੱਗੇ, ਕਹਿੰਦੇ ਆ ਨਾ ਸਾਡੇ ਕੋਲੇ ਪੈਸਾ ਤਾਂ ਨਹੀਂ ਬੇਟੀ, ਲੇਕਿਨ ਆਹ ਰੇਤ ਆ ਸਾਡੇ ਕੋਲੇ, ਲੈ ਤੂੰ ਇਹ ਮੁੱਠੀ ਭਰ ਰੇਤ ਰੱਖ ਲਾ। ਉਹ ਸੋਚਦੀ ਆ ਕਿ ਇਹ ਰੇਤ ਦਾ ਕੀ ਮਤਲਬ। ਉਹ ਕਹਿੰਦੇ ਨਾ ਸਾਡਾ ਨਾ ਇੱਕ ਸੁਗਾਤ ਸਮਝ ਕੇ ਰੱਖ ਲਾ, ਝੋਲੀ ਪਵਾ ਲਾ। ਉਹ ਝੋਲੀ 'ਚੋਂ ਰੇਤ ਝੋਲੀ ਪਵਾ ਲੈਂਦੀ ਆ। ਉਹ ਰੇਤ ਲੈ ਕੇ ਸ਼ਾਮ ਨੂੰ ਘਰ ਆ ਜਾਂਦੀ ਆ ਤੇ ਆਪਦੀ ਸੱਸ ਨੂੰ ਦੱਸਦੀ ਆ ਕਿ ਮੈਨੂੰ ਨਾ ਅੱਜ ਕੋਈ ਐਂ ਮੁਸਾਫਰ ਆਇਆ ਸੀ ਤੇ ਰੇਤ ਦੇ ਗਿਆ। ਉਹਦੀ ਸੱਸ ਕਹਿੰਦੀ ਚੱਲ ਕੋਈ ਨਾ, ਇੱਥੇ ਇੱਕ ਕੋਨੇ 'ਚ ਗੁੱਠ 'ਚ ਰੱਖ ਦੇ ਘਰ ਦੀ 'ਚ। ਉਹ ਰੱਖ ਦਿੰਦੀ ਆ ਤੇ ਜਦੋਂ ਰਾਤ ਨੂੰ ਰੱਖ ਦਿੰਦੀ ਆ ਤੇ ਸਵੇਰ ਹੁੰਦੀ ਆ ਨਾ ਤੜਕੇ, ਤੇ ਉਹਦੀ ਸੱਸ ਇੱਕਦਮ ਉੱਠਦੀ ਆ, ਦੇਖਦੀ ਆ ਚਾਰ ਚੁਫੇਰੇ ਮਹਿਲ ਮਨਾਰੇ, ਸੇਮ ਜਿਵੇਂ ਦਾ ਦੁਖਣੀ ਦੇ ਪਿਤਾ ਰਾਜੇ ਦਾ ਮਹਿਲ ਸੀ, ਸੇਮ ਸਾਰਾ ਕੁਛ ਉਹੀ। ਜਦੋਂ ਉਹ ਦੇਖਦੀ ਆ ਤੇ ਉਹ ਦੁਖਣੀ ਨੂੰ ਆਵਾਜ਼ ਦਿੰਦੀ ਆ ਕਿ ਧੀਏ, ਮੈਂ ਤਾਂ ਤੇਰੇ ਪਿਓ ਦੇ ਘਰ ਨਹੀਂ ਗਈ, ਲੇਕਿਨ ਮੈਂ ਇੱਥੇ ਕਿਵੇਂ ਆ ਗਈ, ਉੱਠੀ ਕਿਵੇਂ ਆ ਇੱਥੋਂ? ਉਹ ਕਹਿੰਦੀ, ਨਹੀਂ ਬੇਬੇ ਜੀ, ਵੀ ਇਹ ਮੇਰੇ ਪਿਓ ਦਾ ਘਰ ਨਹੀਂ, ਇਹ ਘਰ ਤਾਂ ਆਪਣਾ ਹੀ ਆ, ਲੇਕਿਨ ਇਹ ਹੋਇਆ ਕਿਵੇਂ ਸਾਰਾ ਕੁਛ? ਤੇ ਜਦੋਂ ਉਹ ਦੋਨੇ ਗੱਲਾਂ ਕਰ ਰਹੀਆਂ ਹੁੰਦੀਆਂ ਨਾ, ਤੇ ਦੁਖਣੀ ਦਾ ਜਿਹੜਾ ਪਤੀ ਹੁੰਦਾ ਨਾ, ਉਹ ਵੀ ਇੱਕਦਮ ਜਦੋਂ ਉੱਠਦਾ ਤੇ ਉਹਨੂੰ ਸਾਰਾ ਰੰਗ ਰੰਗੀਨ ਮਾਹੌਲ ਦਿਖਦਾ, ਉਹਨੂੰ ਅੱਖਾਂ ਤੋਂ ਦਿਖਾਈ ਦੇਣ ਲੱਗ ਜਾਂਦਾ ਤੇ ਉਹ ਉੱਚੀ ਉੱਚੀ ਰੌਲਾ ਪਾਉਂਦਾ ਵੀ ਮੈਨੂੰ ਦਿਸਣ ਲੱਗ ਗਿਆ। ਤੇ ਉਹ ਹੁਣ ਨਾ ਕੁਦਰਤ ਮੂਹਰੇ ਇਹ ਹੱਥ ਬੰਨ੍ਹਦੇ ਆ ਵੀ ਇਹ ਕੀ ਸਾਡੇ ਨਾਲ ਭਾਣਾ ਵਾਪਰਿਆ, ਵੀ ਉਹ ਇੱਕ ਮੁੱਠੀ ਭਰ ਰੇਤ ਨੇ ਸਾਡੀ ਕਿਵੇਂ ਜ਼ਿੰਦਗੀ ਬਦਲਤੀ ਹੈ ਨਾ। ਉਹ ਜਦੋਂ ਐ ਰਾਜਕੁਮਾਰੀ ਬਣ ਜਾਂਦੀ ਆ ਆਪਦੇ ਘਰ, ਇੰਨਾ ਪੈਸਾ ਧੇਲਾ, ਹਾਥੀ ਘੋੜੇ, ਉਹਦੇ ਘਰ ਰਿਜ਼ਕ ਭਰ ਜਾਂਦਾ ਦੁਖਣੀ ਦਾ ਘਰ, ਤੇ ਦੁਖਣੀ ਸ਼ੁਕਰਾਨਾ ਕਰਦੀ ਆ ਪਰਮਾਤਮਾ ਦਾ। ਤੇ ਜਦੋਂ ਹੀ ਦੁਖਣੀ ਦਾ ਇਹ ਸਾਰਾ ਕੁਛ ਹੋ ਜਾਂਦਾ, ਘਰ ਭਰ ਜਾਂਦਾ ਸਮਾਨ ਨਾਲ, ਤੇ ਉਹਦੇ ਨਾ ਪਿਤਾ ਨੂੰ ਇਹ ਖਬਰ ਪਹੁੰਚ ਜਾਂਦੀ ਆ। ਤੇ ਉਹਦਾ ਪਿਤਾ, ਜਿਸ ਨੇ ਕਿ ਆਪਦੀ ਜਿਹੜੀ ਦੂਸਰੇ ਵਿਆਹ ਦੀ ਕੁੜੀ ਹੁੰਦੀ ਆ, ਉਹਨੂੰ ਬੜੇ ਤਕੜੇ ਘਰੇ ਵਿਆਹਿਆ ਹੁੰਦਾ ਸੁਖਣੀ ਨੂੰ, ਉਹ ਬੜੇ ਰਾਜਿਆਂ ਮਹਾਰਾਜਿਆਂ ਦੇ ਘਰੇ ਵਿਆਹੀ ਹੁੰਦੀ ਆ। ਤੇ ਉਹ ਸੁਖਣੀ ਨੂੰ ਵੀ ਇਹ ਸੁਨੇਹਾ ਲਾ ਦਿੰਦਾ ਕਿ ਦੁਖਣੀ ਤਾਂ ਰਾਤੋਂ ਰਾਤ ਇੰਨੀ ਅਮੀਰ ਹੋ ਗਈ, ਪਤਾ ਨਹੀਂ ਉਹਨੂੰ ਕੌਣ ਕੀ ਦੇ ਗਿਆ ਹਨਾ। ਤੇ ਉਹ ਰਾਜਾ ਤੇ ਸੁਖਣੀ ਤੇ ਉਹਦੀ ਮਾਂ ਰਾਣੀ ਤਿੰਨੋਂ ਜਾਣੇ ਨਾ ਆਪਦੇ ਘਰ ਤੋਂ ਤੁਰ ਪੈਂਦੇ ਆ ਤੇ ਉਹ ਦੁਖਣੀ ਦੇ ਘਰੇ ਦੂਜੇ ਦਿਨ ਪਹੁੰਚ ਜਾਂਦੇ ਆ ਤੇ ਆ ਕੇ ਦੁਖਣੀ ਨੂੰ ਪੁੱਛਦੇ ਆ। ਤੇ ਦੁਖਣੀ ਉਹਨਾਂ ਨੂੰ ਸਾਰੀ ਗੱਲ ਦੱਸਦੀ ਆ ਕਿ ਮੈਂ ਤਾਂ ਇਸ ਤਰ੍ਹਾਂ ਨਾ ਤਰਬੂਜ ਵੇਚਦੀ ਸੀ ਤੇ ਉੱਥੇ ਕੋਈ ਰਾਹੀ ਪੰਧੀ ਆਏ ਸੀਗੇ, ਮੈਨੂੰ ਨਹੀਂ ਪਤਾ ਉਹ ਕੌਣ ਸੀਗੇ, ਪਰ ਉਹਨਾਂ ਨੇ ਮੈਨੂੰ ਮੁੱਠੀ ਭਰ ਰੇਤ ਦਿੱਤੀ ਸੀ ਤੇ ਸਵੇਰ ਨੂੰ ਆਹ ਕੁਛ ਹੋ ਗਿਆ। ਹੁਣ ਜਿਹੜੀ ਸੁਖਣੀ ਆ ਉਹ ਬੜੀ ਲਾਲਚੀ ਹੁੰਦੀ ਆ, ਬਚਪਨ ਤੋਂ ਹੀ ਉਹਨੂੰ ਉਹਦੀ ਮਾਂ ਨੇ ਲਾਲਚ ਪਾਇਆ ਹੁੰਦਾ। ਤੇ ਸੁਖਣੀ ਕਹਿੰਦੀ ਆ ਨਾ ਵੀ ਮੈਂ ਵੀ ਦੁਹਾਣੇ ਵੇਚਣੀ, ਤਰਬੂਜ ਵੇਚਣ ਹੀ ਜਾਊਂਗੀ। ਉਹ ਨਾ ਉੱਥੋਂ ਹੀ ਦੁਹਾਣੇ ਲੈਂਦੀ ਆ, ਆਪਦੇ ਘਰ ਵਾਲੇ ਨੂੰ ਕਹਿੰਦੀ ਆ ਕਿ ਮੈਨੂੰ ਦੁਹਾਣੇ ਲਿਆ ਕੇ ਦਿਓ। ਲੇਕਿਨ ਉਹਦੇ ਘਰ ਵਾਲਾ ਕਹਿੰਦਾ ਕਿ ਤੇਰੇ ਕੋਲ ਤਾਂ ਇੰਨਾ ਰਾਜ ਭਾਗ ਆ, ਜਿੰਨਾ ਰੱਬ ਦੇਵੇ ਓਨੇ 'ਚ ਰਾਜੀ ਰਹਿਣਾ ਚਾਹੀਦਾ, ਬਹੁਤੀ ਭੁੱਖ ਨਹੀਂ ਵਿਖਾਉਣੀ ਚਾਹੀਦੀ, ਤੂੰ ਕੀ ਕਰਨਾ? ਉਹ ਕਹਿੰਦੀ ਨਹੀਂ, ਕਹਿੰਦੀ ਮੇਰੀ ਭੈਣ ਜਿਹੜੀ ਕੱਖਾਂ ਤੋਂ ਲੱਖਾਂ 'ਚ ਹੋ ਗਈ ਆ ਤੇ ਮੈਂ ਤਾਂ ਲੱਖਾਂ ਤੋਂ ਅਰਬਾਂਪਤੀ ਬਣ ਸਕਦੀ ਆ ਨਾ, ਤੇ ਮੈਨੂੰ ਤਾਂ ਦੁਹਾਣੇ ਲਿਆ ਕੇ ਦਿਓ। ਤੇ ਉਹ ਉਹਦਾ ਘਰ ਵਾਲਾ ਨਾ ਉਹਨੂੰ ਉਹ ਦੁਹਾਣੇ ਤਰਬੂਜ ਮੰਗਾ ਦਿੰਦਾ ਤੇ ਉਹ ਉੱਥੇ ਹੀ ਉਸੇ ਮੋੜ 'ਤੇ ਹੀ ਤਰਬੂਜ ਵੇਚਣ ਲੱਗ ਜਾਂਦੀ ਆ। ਤੇ ਉਹ ਸਵੇਰ ਤੋਂ ਬੈਠੀ ਰਹਿੰਦੀ ਆ ਤਰਬੂਜ ਵੇਚਣ ਲਈ। ਸ਼ਾਮ ਨੂੰ ਨਾ ਉਹੀ ਦੋ ਬੰਦੇ ਆਮ ਇਨਸਾਨ ਦੀ ਤਰ੍ਹਾਂ ਆਉਂਦੇ ਆ ਤੇ ਉਹ ਆ ਕੇ ਕਹਿੰਦੇ ਆ ਨਾ ਕਿ ਬੇਟੇ, ਸਾਡੇ ਕੁਛ ਖਾਣ ਨੂੰ ਹੈਗਾ ਤੇ ਕੁਛ ਨਾ ਕੁਛ ਤਾਂ ਦੇ ਦੇ, ਭੁੱਖ ਲੱਗੀ ਆ, ਸਾਡੇ ਕੋਲ ਰੁਪਈਆ ਤਾਂ ਕੋਈ ਨਹੀਂ। ਉਹ ਪੁੱਛਦੀ ਆ ਕਿ ਮੈਂ ਤਾਂ ਇਹ ਦੁਹਾਣੇ ਵੇਚਣ ਨੂੰ ਰੱਖੇ ਨੇ, ਜੇ ਤੁਹਾਡੇ ਕੋਲ ਪੈਸੇ ਆ ਤਾਂ ਮੈਨੂੰ ਦੇ ਦਿਓ, ਮੈਂ ਤੁਹਾਨੂੰ ਮੁੱਲ ਦੇ ਦਿੰਦੀ ਆ। ਉਹ ਕਹਿੰਦੇ ਨਹੀਂ ਵੀ ਸਾਡੇ ਕੋਲ ਪੈਸੇ ਹੈ ਨਹੀਂ ਗੇ। ਤੇ ਉਹ ਕਹਿੰਦੀ ਆ ਕਹਿੰਦਾ ਕਿ ਤੂੰ ਸਾਨੂੰ ਕੁਛ ਖਾਣ ਨੂੰ ਦੇ ਦੇ। ਕਹਿੰਦੀ ਖਾਣ ਨੂੰ ਤਾਂ ਮੇਰੇ ਕੋਲ ਡੰਡੇ ਹੀ ਆ, ਜੇ ਉਹ ਲੈਣੇ ਆ ਤਾਂ ਮੈਂ ਲਿਆ ਦਿੰਦੀ ਆ ਤੁਹਾਨੂੰ, ਹੋਰ ਤਾਂ ਮੇਰੇ ਕੋਲ ਕੁਛ ਨਹੀਂ। ਸਵੇਰ ਦੀ ਪਹਿਲਾਂ ਨਹੀਂ ਬੋਹਣੀ ਹੋਈ, ਉੱਤੋਂ ਸਿਰ ਖਾਣ ਲਈ ਆ ਗਏ। ਉਹਨਾਂ ਨੂੰ ਇਸ ਤਰ੍ਹਾਂ ਬੋਲਦੀ ਆ। ਲੇਕਿਨ ਉਹ ਤੁਰੇ ਜਾਂਦੇ ਕਹਿੰਦੇ ਆ ਨਾ ਕਿ ਚੱਲ ਆਹ ਰੇਤ ਦੀ ਮੁੱਠੀ ਤੈਨੂੰ ਅਸੀਂ ਸੁਗਾਤ ਵਜੋਂ ਦਿੰਦੇ ਆ ਨਾ। ਉਹ ਰੇਤ ਦੀ ਮੁੱਠੀ ਲੈ ਕੇ ਆਪਦੇ ਮਹਿਲਾਂ ਵਿੱਚ ਜਿੱਥੇ ਵਿਆਹੀ ਹੁੰਦੀ ਉੱਥੇ ਚਲੀ ਜਾਂਦੀ ਆ। ਰਾਤ ਨੂੰ ਰੇ ਰੇਤ ਦੀ ਮੁੱਠੀ ਰੱਖਦੀ ਆ। ਸਵੇਰ ਨੂੰ ਜਿਹੜਾ ਉਹਦਾ ਪਤੀ ਆ ਨਾ, ਉਹ ਯੁੱਧ ਤੇ ਜੰਗ ਤੇ ਗਿਆ ਹੁੰਦਾ ਰਾਜਕੁਮਾਰ, ਤੇ ਉਹ ਉੱਥੋਂ ਜੰਗ ਯੁੱਧ ਹਾਰ ਜਾਂਦਾ ਤੇ ਉਹਦਾ ਸਾਰਾ ਰਾਜ ਭਾਗ ਲੁੱਟਿਆ ਪੱਟਿਆ ਜਾਂਦਾ। ਤੇ ਉੱਧਰ ਦੂਸਰੇ ਪਾਸੇ ਜਿਹੜਾ ਰਾਜਾ ਤੇ ਰਾਣੀ ਹੁੰਦੇ ਆ ਨਾ, ਉਹਦੇ ਮਾਂ ਪਿਓ, ਉਹਨਾਂ ਨੂੰ ਨਾ ਕੋਹੜ ਦਾ ਰੋਗ ਹੋ ਜਾਂਦਾ। ਉਹ ਦੋਨੋਂ ਹੀ ਜਾਣੇ ਕੋਹੜੀ ਹੋ ਜਾਂਦੇ ਆ ਰਾਤੋਂ ਰਾਤ ਹੀ। ਤੇ ਉਹਨਾਂ ਦੇ ਘਰ ਦੇ ਦੋਨਾਂ ਘਰਾਂ ਦੇ ਹਾਲਾਤ ਇੰਨੇ ਮਾੜੇ ਹੋ ਜਾਂਦੇ ਆ ਕਿ ਉਹਨਾਂ ਨੂੰ ਰੋਟੀ ਤੱਕ ਨਸੀਬੋਂ ਨੂੰ ਹਟ ਜਾਂਦੀ ਆ। ਤੇ ਹੁਣ ਉਹ ਜਿਹੜੇ ਕੋਹੜੀ ਮਾਂ ਪਿਓ ਆ ਨਾ, ਉਹ ਸੁਖਣੀ ਦੇ ਘਰ ਜਾਂਦੇ ਆ ਵੀ ਚਲੋ ਆਪਣੀ ਧੀ ਰਾਜਿਆਂ ਦੇ ਘਰ ਵਿਆਹੀ ਆ ਤੇ ਆਪਾਂ ਉਹਦੇ ਕੋਲੇ ਜਾਂਦੇ ਹਾਂ। ਰਾਣੀ ਕਹਿੰਦੀ ਮੈਂ ਮੈਂ ਤਾਂ ਆਪਦੀ ਧੀ ਕੋਲੇ ਜਾਊਂਗੀ। ਤੇ ਉਹ ਜਾ ਕੇ ਨਾ ਸੁਖਣੀ ਨੂੰ ਕਹਿੰਦੀ ਆ ਕਿ ਅਸੀਂ ਇਸ ਤਰ੍ਹਾਂ ਹੋ ਗਏ ਆ, ਤੂੰ ਸਾਨੂੰ ਰੋਟੀ ਪਾਣੀ ਖਵਾ ਸਕਦੀ ਆ, ਸਾਂਭ ਸਕਦੀ ਆ। ਤੇ ਹੁਣ ਦੁਖਣੀ ਸੁਖਣੀ ਕਹਿੰਦੀ ਆ ਨਾ ਕਿ ਬੇਸ਼ੱਕ ਮੈਨੂੰ ਰਾਤੋਂ ਰਾਤ ਰੱਬ ਨੇ ਗਰੀਬ ਕਰਤਾ, ਮੈਂ ਆਪਦੇ ਚੰਗੇ ਮਾੜੇ ਦਿਨ ਲੰਘਾ ਲੂੰਗੀ, ਪਰ ਤੁਹਾਨੂੰ ਕੋਹੜੀਆਂ ਨੂੰ ਮੈਂ ਘਰੇ ਮੁਸ਼ਕ ਦੇ ਭਰਿਆਂ ਨੂੰ ਘਰੇ ਨਹੀਂ ਰੱਖ ਸਕਦੀ। ਉਹ ਕਹਿੰਦੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਜਿੰਨਾ ਛੇਤੀ ਹੋ ਸਕੇ ਮੇਰੇ ਘਰੋਂ ਨਿਕਲ ਜਾਓ। ਹੁਣ ਜਦੋਂ ਇਹ ਗੱਲ ਦੁਖਣੀ ਨੂੰ ਪਤਾ ਲੱਗਦੀ ਆ ਕਿ ਮੇਰੇ ਮਾਤਾ ਪਿਤਾ, ਮੇਰੀ ਮਤਰੇਈ ਮਾਂ ਨੂੰ ਕੋਹੜ ਦਾ ਰੋਗ ਹੋ ਗਿਆ, ਤੇ ਉਹ ਉਹਨਾਂ ਨੂੰ ਆਪਦੇ ਘਰ ਬੁਲਾਉਂਦੀ ਆ, ਉਹਨਾਂ ਦੀਆਂ ਪੱਟੀਆਂ ਕਰਦੀ ਆ, ਉਹਨਾਂ ਨੂੰ ਰੋਟੀ ਪਾਣੀ ਖਵਾਉਂਦੀ ਆ। ਤੇ ਉਹ ਦੂਜੇ ਪਾਸੇ ਆਪਣੀ ਮਤਰੇਈ ਭੈਣ ਨੂੰ ਵੀ ਬੁਲਾਉਂਦੀ ਆ ਤੇ ਉਹਨਾਂ ਨੂੰ ਹਾਥੀ ਘੋੜੇ ਪੈਸਾ ਟਕਾ ਦੇ ਕੇ ਉਹਨਾਂ ਨੂੰ ਹੌਸਲਾ ਦਿੰਦੀ ਆ ਕਿ ਤੁਸੀਂ ਆਪਦਾ ਦੁਬਾਰਾ ਤੋਂ ਰਾਜ ਭਾਗ ਸ਼ੁਰੂ ਕਰੋ, ਜਿੰਨੇ ਵੀ ਹੋ ਸਕਿਆ ਮੈਂ ਤੁਹਾਡੀ ਮਦਦ ਕਰੂੰਗੀ, ਲੇਕਿਨ ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਆਪਦੀ ਬਣਾ ਕੇ ਰੱਖੋ, ਮੈਂ ਕਿਸੇ ਨਾਲ ਵੀ ਕੋਈ ਵੀ ਵਿਤਕਰਾ ਨਹੀਂ ਰੱਖਣਾ ਚਾਹੁੰਦੀ। ਜਦੋਂ ਰਾਜਾ ਇਹ ਆਪਦੀ ਧੀ ਦੇ ਵਿੱਚ ਸਾਰੇ ਗੁਣ ਵੇਖਦਾ ਤੇ ਰਾਜਾ ਰਾਣੀ ਨੂੰ ਕਹਿੰਦਾ ਹੈ ਕਿ ਅਸੀਂ ਤਾਂ ਐਵੇਂ ਧੋਖਾ ਹੀ ਖਾ ਗਏ, ਅਸੀਂ ਇਹ ਸੋਚਦੇ ਸੀ ਕਿ ਇਹ ਰਾਤੋਂ ਰਾਤ ਕਿਵੇਂ ਅਮੀਰ ਬਣ ਗਈ, ਇਹਨੂੰ ਤਾਂ ਇਹਦੀ ਨਿਮਰਤਾ ਤੇ ਇਹਦੀ ਦਿਆਲਤਾ ਨੇ ਅਮੀਰ ਬਣਾਇਆ, ਇਸ ਤੇ ਪਰਮਾਤਮਾ ਨੇ ਤਾਂ ਹੀ ਕਿਰਪਾ ਕੀਤੀ ਹੈ, ਇਹਦੇ ਅੰਦਰ ਕੋਈ ਵੈਰ ਵਿਰੋਧ ਜਾਂ ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ। ਅੱਜ ਅਸੀਂ ਕੋਹੜੀ ਵੀ ਹੈ, ਇਸਨੇ ਤਾਂ ਵੀ ਸਾਨੂੰ ਅਪਣਾਇਆ। ਤੇ ਰਾਜਾ ਉਸ ਤੋਂ ਪੈਰੀਂ ਡਿੱਗ ਕੇ ਮਾਫੀ ਮੰਗਦਾ, ਲੇਕਿਨ ਦੁਖਣੀ ਆਪਦੇ ਮਾਂ ਪਿਓ ਨੂੰ ਫਿਰ ਗਲ ਲਾਉਂਦੀ ਆ ਤੇ ਕਹਿੰਦੀ ਆ ਕਿ ਮੈਂ ਤੁਹਾਡੀ ਬੇਟੀ ਆ, ਜਿੰਨਾ ਚਿਰ ਮੈਂ ਰਹੂੰਗੀ ਮੈਂ ਤੁਹਾਨੂੰ ਸਾਂਭੂੰਗੀ। ਤੇ ਉਹ ਗਾਂਹ ਤੋਂ ਵੀ ਸਾਰਿਆਂ ਨੂੰ ਇਹੀ ਕਹਿੰਦੀ ਆ ਕਿ ਜਿੰਨਾ ਪਰਮਾਤਮਾ ਨੇ ਦਿੱਤਾ ਸਬਰ ਕਰੋ, ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਤੁਹਾਡੀ ਜ਼ਰੂਰ ਸੁਣੇਗਾ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀ ਕਿਸ ਦੀ ਵਧੀਆ ਜ਼ਿੰਦਗੀ ਲੱਗੀ, ਸੁਖਣੀ ਦੀ ਜਾਂ ਦੁਖਣੀ ਦੀ, ਕਿਹੜੀਆਂ ਦੋਨਾਂ ਭੈਣਾਂ ਵਿੱਚੋਂ ਕਿਸ ਦੇ ਰਾਹ ਤੇ ਤੁਰਨਾ ਚਾਹੀਦਾ ਹੈ। ਅੱਜ ਦੀ ਕਹਾਣੀ ਇੰਨੀ ਸੀ, ਕੱਲ੍ਹ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।